ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਿਓ, ਵੀਰ ਜੀ, ਮੈਂ ਤੁਹਾਡੇ ਸਾਹਮਣੇ ਇੱਕ ਹੋਰ ਆਪਣੀ ਕਵਿਤਾ ਨਾਲ ਤੁਹਾਨੂੰ ਅੱਜ ਰੂਬਰੂ ਕਰਾ ਰਿਹਾ, ਜਿਸ ਦਾ ਮੈਂ ਸਿਰਲੇਖ ਕੋਈ ਨਹੀਂ ਰੱਖਿਆ। ਇਹ ਕਵਿਤਾ 2018 ਦੇ ਵਿੱਚ ਲਿਖੀ ਗਈ ਸੀ। ਕਵਿਤਾ ਦਾ ਸਿਰਲੇਖ ਮੇਰਾ ਚਾਹਿਆ ਸੀ ਰੱਖਣ ਨੂੰ, ਪਰ ਮੈਂ ਨਹੀਂ ਰੱਖਿਆ। ਫਿਰ ਵੀ ਆਪਾਂ ਕਵਿਤਾ ਵੱਲ ਵਧਦੇ ਹਾਂ। ਉਹਦਾ ਦੁੱਧ ਰੰਗਾ ਰੰਗ, ਲਾਲ ਕਵਿਤਾਵਾਂ, ਸਿਆਹ ਕੇਸ, ਚਿੱਟੇ ਦੰਦ, ਸਤਰੰਗੀ ਤਬੀਅਤ, ਜੰਗਲੀ ਜਜ਼ਬਾਤ, ਸ਼ਹਿਰੀ ਸ਼ੋਰ ਤੇ ਅੰਨ੍ਹੇ ਖੂਹ ਵਰਗਾ ਬੋਲਦਾ ਖਾਲੀਪਣ ਵੀ ਹੈ। ਉਹਦੇ ਪਿੰਡੇ ਦੇ ਪਿੰਡ ਅਜੇ ਦੁਪਹਿਰ ਦਾ ਵੇਲਾ, ਉਹਦੀ ਕਿਆਰੀ ਵਿੱਚ ਕੇਵਲ ਇੱਕ ਲਾਜਵੰਤੀ ਦਾ ਫੁੱਲ। ਉਹ ਆਪ ਕੰਡਿਆਲੀ ਥੋਰ ਵਰਗੀ। ਉਹਦੇ ਚਿਹਰੇ ਦਾ ਜੁਗਰਾਫੀਆ ਆਪ ਵਿਗਸੀ ਕੁਦਰਤ ਵਰਗਾ। ਉਹਦੇ ਕੋਲ ਹੋਣਾ ਯਾਨੀ ਰੁੱਖਾਂ, ਪਹਾੜਾਂ, ਨਦੀਆਂ ਦੇ ਕੋਲ ਹੋਣਾ। ਉਹਦਾ ਹਠ ਤੇ ਉਹਦੀ ਜ਼ਿੱਦ ਦੇ ਪੈਰਾਂ ਹੇਠ ਆ ਆ ਕੇ ਕੋਈ ਜਾਨ ਦੇ ਦੇਵੇਗਾ ਸਰੂ ਦੇ ਕੱਦ ਵਰਗਾ। ਉਹਦੀ ਮਰੀਅਮ ਵਰਗੀ ਬੁੱਕਲ ਵਿੱਚ ਸਿਆਲਾਂ ਦੀ ਧੁੱਪ ਜਿਹਾ ਨਿੱਘ। ਉਹਦੀ ਮੀਰਾ ਵਰਗੀ ਲੋ ਵਿੱਚ ਸੈਆਂ ਦਰਿਆਵਾਂ ਦਾ ਵੇਗ। ਉਹਦੇ ਹੱਥਾਂ ਦੇ ਘਸੇ ਪੋਟਿਆਂ ਵਿੱਚ ਸੁਘੜ ਸੁਆਣੀ ਦੇ ਤਜਰਬਿਆਂ ਦਾ ਨੇਮ। ਉਹਦੇ ਪੈਰਾਂ ਵਿੱਚ ਕਿਸੇ ਪੁੱਤ ਦਾ ਜਹਾਨ। ਉਹਦੇ ਮੱਥੇ ਤੇ ਮਸ਼ੱਕਤਾਂ ਦੇ ਤਿਲਕ। ਉਹਦੇ ਹੋਠਾਂ ਤੇ ਪ੍ਰੇਮ ਦੇ ਤੋਤਲੇ ਬੋਲ। ਉਹਦੀਆਂ ਧਸੀਆਂ ਅੱਖਾਂ ਵਿੱਚ ਆਉਣ ਵਾਲੇ ਕੱਲ੍ਹ ਦੇ ਕਿਆਸਾਂ ਦੇ ਡੇਰੇ। ਉਹਦੀਆਂ ਠਰੀਆਂ ਕਾਮਨਾਵਾਂ ਦਾ ਇੱਕ ਆਪਣਾ ਵੱਖਰਾ ਮੌਸਮ।
ਉਹਦੇ ਅਣਬੋਲੇ ਵਿੱਚ ਨਾ ਡਰਨ ਦਾ ਡਰ, ਉਹਦੀ ਰਿਆਇਤ ਵਿੱਚ ਸਭ ਲਈ ਮਾਫ਼ੀ, ਉਹਦੇ ਹਾਸੇ ਵਿੱਚ ਉਹਦੇ ਆਪਣੇ ਜੋਗਾ ਯੋਗ, ਉਹਦੇ ਰੋਣਿਆਂ ਵਿੱਚ ਜਹਾਨ ਦਾ ਵਿਯੋਗ। ਉਹਦੇ ਤਰਜਮਿਆਂ ਦਾ ਵਿਆਕਰਣ ਗੰਧਲੇ ਪਾਣੀਆਂ ਜਿਹਾ, ਉਹਦੇ ਕਰਮ ਦਾ ਹਿਸਾਬ ਉਹ ਰਾਖਾਂ ਵਿੱਚ ਰੱਖਦੀ। ਉਹਦਾ ਦੁੱਧ ਰੰਗਾ ਰੰਗ ਲਾਲ ਕਵਿਤਾਵਾਂ। ਧੰਨਵਾਦ।